ਜਿਵੇਂ ਤੁਸੀਂ ਗੱਲ ਕੀਤੀ ਕਿ ਤੁਸੀਂ ਅੱਠ ਵਾਰ ਯਤਨ ਕੀਤੇ ਇਸ ਪਾਸੇ ਆਉਂਦੇ, ਜਦੋਂ ਤੁਸੀਂ ਸੱਤ ਵਾਰ ਨਾਕਾਮ ਰਹੇ ਹੋ, ਕਿਤੇ ਹੌਸਲਾ ਟੁੱਟਿਆ?
ਸਰ, ਮੇਰੇ ਜਸਟ ਆਫਟਰ ਜਦੋਂ ਮੇਰਾ ਕੋਈ ਵੀ ਰਿਜੈਕਸ਼ਨ ਸੀ ਜਾਂ ਫਿਰ ਮੈਂ ਕਦੇ ਵੀ ਮੈਰਿਟ ਆਊਟ ਹੋਈ ਆਫਟਰ ਰੈਕਮੈਂਡੇਸ਼ਨ, ਕਦੇ ਕਦੇ ਉਹ ਥੋੜ੍ਹਾ ਲੋ ਫੀਲ ਕਰਨ ਵਾਲਾ ਟਾਈਮ ਜ਼ਰੂਰ ਆਉਂਦਾ, ਬਟ ਮੈਨੂੰ ਉਸ ਤੋਂ ਮੈਂ ਥੋੜ੍ਹਾ ਜਿਹਾ ਬ੍ਰੇਕ ਲੈ ਕੇ ਹਮੇਸ਼ਾ ਇਹੀ ਚੀਜ਼ ਆਪਦੇ ਆਪ ਨਾਲ, ਮਤਲਬ ਆਪਦੇ ਆਪ ਨੂੰ ਕੁਐਸਚਨ ਕੀਤਾ ਕਿ ਵੀ ਕਿੱਥੇ ਕਮੀ ਰਹੀ। ਮੈਂ ਉਹ ਚੀਜ਼ਾਂ ਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਿਰਫ ਆਪਦੀਆਂ ਸਟਰੈਂਥਸ 'ਤੇ ਫੋਕਸ ਨਾ ਕਰਦੇ ਹੋਏ ਆਪਦੇ ਵੀਕਨੈਸਿਸ ਅਤੇ ਚੈਲੰਜਸ 'ਤੇ ਵੀ ਫੋਕਸ ਕੀਤਾ ਅਤੇ ਉਹਨਾਂ ਨੂੰ ਓਵਰਕਮ ਕ ਕਰਨ ਦੀ ਕੋਸ਼ਿਸ਼ ਕੀਤੀ।
ਮਰਦੇ ਹਿੰਮਤ ਹਿੰਮਤੇ ਖੁਦਾ, ਇਹ ਕਹਾਵਤ ਜ਼ਰੂਰ ਸੁਣੀ ਹੋਵੇਗੀ ਤੁਸੀਂ, ਔਰ ਇਸ ਕਹਾਵਤ ਵਿੱਚ ਵੀ ਹਿੰਮਤ ਔਰ ਮਿਹਨਤ ਦਾ ਜੋ ਹੈ ਉਸ ਨੂੰ ਕਿਹਾ ਗਿਆ ਹੈ। ਹਿੰਮਤ ਔਰ ਮਿਹਨਤ ਦੇ ਨਾਲ ਜਿਹੜੀਆਂ ਕਮੀਆਂ ਨੇ, ਦੁਸ਼ਵਾਰੀਆਂ ਨੇ ਜਾਂ ਉਹਨਾਂ ਨੂੰ ਦੂਰ ਕੀਤਾ ਜਾਂਦਾ ਹੈ ਔਰ ਜਿਹੜੀਆਂ ਪ੍ਰਾਪਤੀਆਂ ਹੁੰਦੀਆਂ ਨੇ ਉਹਨਾਂ ਨੂੰ ਪਾਇਆ ਜਾਂਦਾ। ਅਸੀਂ ਜੇਕਰ ਸਰਹੱਦੀ ਖੇਤਰ ਦੀ ਗੱਲ ਕਰੀਏ ਤਾਂ ਸਰਹੱਦੀ ਖੇਤਰ ਦੇ ਵਿੱਚ ਹਾਲਾਂਕਿ ਬਹੁਤ ਸਾਰੀਆਂ ਲੜਕੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਉਹ ਆਪਣੇ ਸਿੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਪਿੱਛੇ ਰਹਿ ਜਾਂਦੀਆਂ ਨੇ ਜਾਂ ਉਹਨਾਂ ਦੇ ਵਿੱਚ ਅਜਿਹਾ ਹੋ ਜਾਂਦਾ ਕਿ ਉਹ ਕਿਤੇ ਨਾ ਕਿਤੇ ਇੱਕ ਸੀਮਤ ਜਿਹੀ ਘੇਰੇ ਦੇ ਵਿੱਚ ਰਹਿ ਜਾਂਦੀਆਂ ਨੇ, ਪਰ ਅੱਜ ਸਾਡੇ ਨਾਲ ਅਜਿਹੀ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਨੇ ਇਹਨਾਂ ਸਾਰੀਆਂ ਸੀਮਾ ਨੂੰ ਦੂਰ ਕਰਦੇ ਹੋਏ ਇੱਕ ਵੱਡੀ ਪ੍ਰਾਪਤੀ ਕੀਤੀ ਆ, ਇੰਡੀਅਨ ਆਰਮੀ ਦੇ ਵਿੱਚ ਇੱਕ ਬਤੌਰ ਲੈਫਟੀਨੈਂਟ ਆਪਣਾ ਜੁਆਇਨ ਕੀਤਾ ਹੈ। ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਢਾਬਾ ਕੋਕਰੀਆਂ ਦੇ ਸਿਮਰਨ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿਮਰਨ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਸਾਡੇ ਚੈਨਲ ਤੇ ਸਵਾਗਤ ਕਰਦੇ ਹਾਂ ਔਰ ਅਸੀਂ ਇਹ ਜ਼ਰੂਰ ਜਾਣਨਾ ਚਾਹਾਂਗੇ ਤੁਸੀਂ ਇਸ ਵੇਲੇ ਕਿਸ ਉਪਲਬਧੀ ਨੂੰ ਪ੍ਰਾਪਤ ਕੀਤਾ ਔਰ ਕੀ ਇਹ ਪ੍ਰਾਪਤੀ ਰਹੀ ਹੈ?
Thank you so much. First of all, ਜਿਹੜੀ ਇਹ ਉਪਲਬਧੀ ਹੈ, ਇਹ ਮੇਰੇ ਅੱਠ ਅਟੈਂਪਟਸ ਤੋਂ ਬਾਅਦ ਹਾਸਿਲ ਹੋਈ ਹੈ। ਇਸ ਤੋਂ ਪਹਿਲਾਂ ਮੈਂ ਇੰਡੀਅਨ ਏਅਰ ਫੋਰਸ ਅਤੇ ਇੰਡੀਅਨ ਆਰਮੀ ਦੇ ਕਈ ਅਟੈਂਪਟਸ ਦਿੱਤੇ। ਦੋ ਵਾਰੀ ਇਸ ਤੋਂ ਪਹਿਲਾਂ ਰੈਕਮੈਂਡ ਹੋਣ ਦੇ ਬਾਵਜੂਦ ਵੀ ਮੈਂ ਮੈਰਿਟ 'ਚ ਨਹੀਂ ਆ ਪਾਈ ਅਤੇ ਆਹ ਮੇਰਾ ਫਾਈਨਲੀ ਏਟਥ ਅਟੈਂਪਟ ਸੀ, ਜਿਹਦੇ 'ਚ ਮੈਂ ਆਲ ਇੰਡੀਆ ਰੈਂਕ ਫੋਰ ਹਾਸਿਲ ਕੀਤਾ ਅਤੇ ਉਸ ਤੋਂ ਬਾਅਦ ਆਫਟਰ ਵਨ ਈਅਰ ਦੀ ਟ੍ਰੇਨਿੰਗ ਕੰਪਲੀਟ ਕੀਤੀ ਅਤੇ ਉਸ ਤੋਂ ਬਾਅਦ ਆਈ ਗੋਟ ਕਮਿਸ਼ਨਡ।
ਜੇਕਰ ਅਸੀਂ ਇਹ ਗੱਲ ਕਰੀਏ ਕਿ ਤੁਸੀਂ ਜਿਸ ਪ੍ਰਾਪਤੀ ਨੂੰ ਅੱਜ ਪਾਇਆ ਹੈ, ਇਹ ਇੱਕ ਜਨੂੰਨ ਸੀ ਜਾਂ ਸੁਭਾਵਿਕ ਸੀ ਇਸ ਬੰਨੇ ਗਏ?
ਸਰ, ਮੈਂ ਕਹੂੰਗੀ ਕਿ ਇਹ ਮੇਰਾ ਕੋਈ ਬਚਪਨ ਦਾ ਜਨੂੰਨ ਤਾਂ ਨਹੀਂ ਸੀ। ਇਹ ਮੈਂ ਆਪਦੇ ਡਿਊਰਿੰਗ ਗ੍ਰੈਜੂਏਸ਼ਨ ਜਦੋਂ ਮੈਂ ਐਨ ਸੀ ਸੀ ਜੁਆਇਨ ਕੀਤੀ, ਉਦੋਂ ਮੈਨੂੰ ਪਤਾ ਚੱਲਿਆ ਕਿ ਗਰਲਜ਼ ਲਈ ਵੀ ਇੱਦਾਂ ਦੀਆਂ ਅਪੋਰਚੁਨਿਟੀਜ਼ ਨੇ। ਉਸ ਤੋਂ ਪਹਿਲਾਂ ਮੈਂ ਇਸ ਚੀਜ਼ ਨੂੰ ਲੈ ਕੇ ਅਵੇਅਰ ਨਹੀਂ ਸੀ ਕਿ ਕੁੜੀਆਂ ਵੀ ਇੰਡੀਅਨ ਆਰਮੀ 'ਚ ਆਫਿਸਰ ਬਣ ਸਕਦੀਆਂ ਜਾਂ ਇੰਡੀਅਨ ਏਅਰ ਫੋਰਸ 'ਚ। ਉਦੋਂ ਮੈਨੂੰ ਐਨ ਸੀ ਸੀ ਦੇ ਵਿੱਚ ਇੱਕ ਲੈਕਚਰ ਕੰਡਕਟ ਕੀਤਾ ਸੀ, ਜਿਹਦੇ ਥਰੂ ਪਤਾ ਚੱਲਿਆ ਕਿ ਐਨ ਸੀ ਸੀ ਦੇ ਥਰੂ ਹੀ ਇੱਕ ਡਾਇਰੈਕਟ ਐਂਟਰੀ ਸਕੀਮ ਹੈ ਅਤੇ ਆਫਟਰ ਮਾਈ ਗ੍ਰੈਜੂਏਸ਼ਨ ਮੈਂ ਉਹ ਸਕੀਮ ਦੇ through N S S B interview 'ਚ ਗਈ, but after multiple rejections, ਮੈਂ ਕਈ ਹੋਰ ਵੀ ਜਿਵੇਂ ਸੀ ਡੀ ਐਸ ਐਗਜ਼ਾਮ ਦੇ ਥਰੂ ਜਾਂ ਐਫ ਕੈਟ ਐਗਜ਼ਾਮ ਦੇ ਥਰੂ ਵੀ ਟਰਾਈ ਕੀਤਾ, ਬਟ ਫਾਈਨਲੀ ਜਿਹੜਾ ਇਹ ਮੇਰਾ ਏਟਥ ਅਟੈਂਪਟ ਸੀ, ਇਹ ਮੇਰਾ ਐਨ ਸੀ ਸੀ ਐਂਟਰੀ ਦੇ ਥਰੂ ਹੀ ਸੀ। ਅਤੇ ਮੈਂ ਕਹੂੰਗੀ ਜਿੱਥੋਂ ਤੱਕ ਮੋਟੀਵੇਸ਼ਨ ਦੀ ਗੱਲ ਹੈ, ਉਹ ਮੈਨੂੰ ਐਨ ਸੀ ਸੀ ਤੋਂ ਹੀ ਪ੍ਰਾਪਤ ਹੋਈ, ਇਹ ਮੇਰਾ ਕੋਈ ਬਚਪਨ ਦਾ ਸੁਪਨਾ ਨਹੀਂ ਸੀ।
ਤੁਸੀਂ ਪਰਿਵਾਰ ਵੱਲੋਂ ਕਹਿ ਲਈਏ ਜਾਂ ਆਪਣੇ ਆਲੇ ਦੁਆਲੇ ਦੇ ਵੱਲੋਂ ਕੋਈ ਤੁਹਾਨੂੰ ਇਸ ਇਸ ਫੀਲਡ ਦੇ ਵਿੱਚ ਜਾਣ ਦੇ ਲਈ ਕਿਸੇ ਆਲੋਚਨਾ ਜਾਂ ਐਪਰੀਸ਼ੀਏਸ਼ਨ ਦਾ ਵੀ ਕਿਤੇ ਨਾ ਕਿਤੇ ਹੁਲਾਰਾ ਮਿਲਿਆ, ਜਾਂ ਤੁਹਾਨੂੰ ਕਿਸੇ ਨੇ ਇਸ ਲਈ ਕਿਹਾ ਵੀ ਠੀਕ ਹੈ, ਬਹੁਤ ਵਧੀਆ ਰਸਤੇ ਤੇ ਜਾ ਰਹੇ ਹੋ?
ਸਰ, ਮੈਂ ਕਹੂੰਗੀ ਜਿੱਥੇ ਤੱਕ ਕ੍ਰਿਟੀਸਿਜ਼ਮ ਦੀ ਗੱਲ ਹੈ, ਮੈਂ ਆਪਦਾ ਡਰੀਮ ਜ਼ਿਆਦਾ ਲੋਕਾਂ ਨਾਲ ਡਿਸਕਸ ਹੀ ਨਹੀਂ ਕੀਤਾ। ਇਹ ਮੇਰੇ ਫੈਮਿਲੀ ਤੱਕ ਜਾਂ ਮੇਰੇ ਫਰੈਂਡਸ ਤੱਕ ਹੀ ਸੀਮਿਤ ਸੀ। ਮੈਨੂੰ ਕੋਈ ਇੱਦਾਂ ਦਾ ਕ੍ਰਿਟੀਸਿਜ਼ਮ ਨਹੀਂ ਮਿਲਿਆ, ਰਾਦਰ ਮੈਨੂੰ ਹਮੇਸ਼ਾ ਮੇਰੇ ਪੇਰੈਂਟਸ ਨੇ ਮੇਰੇ ਡਿਸੀਜਨ ਨੂੰ ਸਪੋਰਟ ਕੀਤਾ ਅਤੇ ਮੈਨੂੰ ਜਿਹੜੀ ਵੀ ਕੁਆਲਿਟੀ ਐਜੂਕੇਸ਼ਨ ਦੀ ਰਿਕੁਆਇਰਮੈਂਟ ਸੀ ਜਾਂ ਕੋਚਿੰਗ ਦੀ, ਤਾਂ ਉਹਨਾਂ ਨੇ ਮੈਨੂੰ ਹਮੇਸ਼ਾ ਟਾਈਮ ਟੂ ਟਾਈਮ ਪ੍ਰੋਵਾਈਡ ਕੀਤੀ ਹੈ। ਮੈਨੂੰ ਉਹਨਾਂ ਉਹਨਾਂ ਨੇ ਮੇਰੇ ਡਿਸੀਜਨ ਨੂੰ ਐਪਰੀਸ਼ੀਏਟ ਹੀ ਕੀਤਾ ਅਤੇ ਮੇਰੇ ਟਾਈਮਲੀ ਰਿਜ਼ਲਟਸ ਨੂੰ ਵੀ ਉਹਨਾਂ ਨੇ ਐਪਰੀਸ਼ੀਏਟ ਕੀਤਾ।
ਜਦੋਂ ਤੁਸੀਂ ਆਰਮੀ ਦੇ ਵਿੱਚ ਜਾਂਦੇ ਹੋ, ਇੱਕ ਡਰੈਸ ਕੋਡ ਤੁਹਾਡੇ ਤੇ ਲਾਗੂ ਹੋ ਜਾਂਦਾ, ਜਾਂ ਇਹ ਕਹਿ ਲਈਏ ਕਿ ਬੜੀ ਇਹ ਕਠਿਨਾਈ ਵਾਲੀ ਵੀ ਜੋਬ ਹੈਗੀ ਆ, ਬੜਾ ਤੁਸੀਂ ਇੱਕ ਸੀਮਤ ਜਾਂ ਉੱਥੇ ਤੁਹਾਡੇ ਇੱਕ ਤੁਸੀਂ ਡਿਸਿਪਲਿਨ ਦੇ ਵਿੱਚ ਵੀ ਰਹਿੰਦੇ ਹੋ ਔਰ ਤੁਸੀਂ ਨਿਯਮਾਂ ਦੇ ਵਿੱਚ ਵੀ ਬੱਝ ਜਾਂਦੇ ਹੋ। ਤੁਸੀਂ ਇੱਕ ਇਸ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਮਾਹੌਲ ਵਿੱਚ ਰਹੇ, ਉੱਥੇ ਜਾਓਗੇ ਤਾਂ ਆਪਣੇ ਆਪ ਨੂੰ ਇਸ ਲਈ ਪ੍ਰਿਪੇਅਰਡ ਕਰ ਲਿਆ ਕਿ ਉੱਥੇ ਰਹਿਣ ਦੇ ਬਿਲਕੁਲ ਤੁਸੀਂ ਯੋਗ ਹੋ ਗਏ ਹੋ?
ਸਰ, ਜਿੱਥੇ ਤੱਕ ਆਪਦੇ ਆਪ ਦੀ ਪ੍ਰੀਪੇਅਰਡਨੈਸ ਦੀ ਗੱਲ ਹੈ, ਮੈਨੂੰ ਲੱਗਦਾ ਕਿ ਟ੍ਰੇਨਿੰਗ ਨੂੰ ਹੀ ਇਸ ਤਰ੍ਹਾਂ ਡਿਜ਼ਾਇਨ ਕੀਤਾ ਗਿਆ ਕਿ ਤੁਸੀਂ ਫਿਜ਼ੀਕਲੀ ਐਂਡ ਮੈਂਟਲੀ ਤੁਸੀਂ ਪ੍ਰੀਪੇਅਰ ਹੋ ਜਾਂਦੇ ਹੋ, ਅਤੇ ਮੈਨੂੰ ਲੱਗਦਾ ਕਿ ਮੈਂ ਵੀ ਪ੍ਰੀਪੇਅਰਡ ਹਾਂ। ਅਤੇ ਜਿੱਥੇ ਤੱਕ ਯੂਨੀਫਾਰਮ ਦੀ ਗੱਲ ਹੈ, ਮੈਨੂੰ ਲੱਗਦਾ ਕਿ ਜਦੋਂ ਤੁਸੀਂ ਯੂਨੀਫਾਰਮ ਪਾ ਲੈਂਦੇ ਹੋ ਤਾਂ ਆਟੋਮੈਟਿਕਲੀ ਇੱਕ ਰਿਸਪੋਂਸੀਬਿਲਿਟੀ ਆ ਜਾਂਦੀ ਹੈ। ਜੇ ਆਪਾਂ ਬਾਕੀ ਕੱਪੜਿਆਂ ਦੀ ਗੱਲ ਕਰੀਏ, ਉਹ ਆਪਾਂ ਕਿਤੋਂ ਵੀ ਖਰੀਦ ਸਕਦੇ ਹਾਂ, ਲੇਕਿਨ ਇਹ ਯੂਨੀਫਾਰਮ ਨੂੰ ਖਰੀਦਿਆ ਨਹੀਂ ਜਾ ਸਕਦਾ। ਇਹਨੂੰ ਸਿਰਫ ਤੁਸੀਂ ਆਪਦੀ ਮਿਹਨਤ ਨਾਲ ਹੀ ਕਮਾ ਸਕਦੇ ਹੋ, ਤਾਂ it definitely makes you feel proud whenever you wear the uniform.
ਤੁਸੀਂ ਇਸ ਖੇਤਰ ਦੇ ਵਿੱਚ ਆਉਣ ਤੋਂ ਪਹਿਲਾਂ ਕਿਤੇ ਨਾ ਕਿਤੇ ਹੋ ਇੱਕ ਆਪਾਂ ਕਹਿ ਸਕਦੇ ਹਾਂ ਕਿਸੇ ਖੇਡਾਂ ਦਾ ਵੀ ਸਹਾਰਾ ਲਿਆ, ਖੇਡਾਂ ਨੇ ਵੀ ਤੁਹਾਨੂੰ ਇਸ ਕਾਬਲ ਬਣਾਇਆ ਕਿ ਤੁਸੀਂ ਇਸ ਦੇ ਜਿਹੜਾ ਲੈਫਟੀਨੈਂਟ ਤੱਕ ਜਾ ਰਹੇ ਹੋ ਤਾਂ ਉਹ ਤੁਹਾਡੇ ਲਈ ਸਹਾਈ ਹੋਈਆਂ ਹੋਣ।
ਸਰ, ਜਦੋਂ ਮੈਂ ਆਪਦੀ ਪ੍ਰਾਇਮਰੀ ਐਜੂਕੇਸ਼ਨ ਇੱਥੇ ਪ੍ਰਾਪਤ ਕੀਤੀ ਅਤੇ ਉਸ ਟਾਈਮ ਵੀ ਮੈਂ ਗੇਮਸ 'ਚ ਸੀ, ਮੈਂ ਯੋਗਾ 'ਚ ਪਾਰਟੀਸਪੇਟ ਕੀਤਾ, ਅਤੇ ਮੈਂ ਜਦੋਂ ਆਪਦੀ ਹੋਸਟਲ 'ਚ ਸੀ, ਸ਼ਾਹ ਸਤਨਾਮ ਜੀ ਗਰਲਸ ਸਕੂਲ ਅਤੇ ਕਾਲਜ ਸਿਰਸਾ ਹਰਿਆਣਾ, ਉਦੋਂ ਵੀ ਮੈਂ ਐਥਲੈਟਿਕਸ ਅਤੇ ਯੋਗਾ 'ਚ ਪਾਰਟੀਸਪੇਟ ਕੀਤਾ। ਮੈਂ ਕਹੂੰਗੀ ਕਿ ਉਹਨਾਂ ਨੇ ਮੈਨੂੰ ਡੈਫੀਨੇਟਲੀ ਹੈਲਪ ਕੀਤਾ, ਬਟ ਜੇ ਆਪਾਂ ਇੰਟਰਵਿਊ ਪ੍ਰੋਸੈਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਗੇਮਸ ਦਾ ਕੋਈ ਡਾਇਰੈਕਟ ਮੈਨੂੰ ਲੈ ਕੇ ਜਾਣ ਦਾ ਰੋਲ ਨਹੀਂ ਰਿਹਾ, ਬਟ ਡੈਫੀਨੇਟਲੀ ਮੈਨੂੰ ਇੰਟਰਵਿਊ ਦੇ ਵਿੱਚ ਉਹਨਾਂ ਨੇ ਇੱਕ ਐਜ ਪ੍ਰੋਵਾਈਡ ਜ਼ਰੂਰ ਕੀਤਾ। ਬਟ ਗੇਮ ਸਿਰਫ ਇੱਕ ਉਹ ਬੇਸ ਨਹੀਂ ਸੀ ਕਿ ਮੈਨੂੰ ਲੈ ਕੇ ਜਾ ਸਕਣ, ਉਹਦੇ ਨਾਲ ਨਾਲ ਪੜ੍ਹਾਈ ਦਾ ਵੀ ਇਕੁਅਲ ਰੋਲ ਸੀ। ਬਟ ਮੈਂ ਜ਼ਰੂਰ ਕਹੂੰਗੀ ਕਿ ਗੇਮਸ ਨੇ ਮੇਰਾ ਕੋਨਫੀਡੈਂਸ ਵਧਾਉਣ 'ਚ ਜਾਂ ਮੈਨੂੰ ਬਾਕੀਆਂ ਨਾਲੋਂ ਸਟੈਂਡ ਆਊਟ ਕਰਨ 'ਚ ਡੈਫੀਨੇਟਲੀ ਮੇਰੀ ਟ੍ਰੇਨਿੰਗ ਦੇ ਵਿੱਚ ਵੀ ਹੈਲਪ ਕੀਤੀ।
ਜਿਵੇਂ ਤੁਸੀਂ ਗੱਲ ਕੀਤੀ ਕਿ ਤੁਸੀਂ ਅੱਠ ਵਾਰ ਯਤਨ ਕੀਤੇ ਇਸ ਪਾਸੇ ਆਉਣ ਦੇ, ਜਦੋਂ ਤੁਸੀਂ ਸੱਤ ਵਾਰ ਨਾਕਾਮ ਰਹੇ ਹੋ, ਕਿਤੇ ਹੌਸਲਾ ਟੁੱਟਿਆ?
ਸਰ, ਮੇਰੇ ਜਸਟ ਆਫਟਰ ਜਦੋਂ ਮੇਰਾ ਕੋਈ ਵੀ ਰਿਜੈਕਸ਼ਨ ਸੀ ਜਾਂ ਫਿਰ ਮੈਂ ਕਦੇ ਵੀ ਮੈਰਿਟ ਆਊਟ ਹੋਈ ਆਫਟਰ ਰੈਕਮੈਂਡੇਸ਼ਨ, ਕਦੇ ਕਦੇ ਉਹ ਥੋੜ੍ਹਾ ਲੋ ਫੀਲ ਕਰਨ ਵਾਲਾ ਟਾਈਮ ਜ਼ਰੂਰ ਆਉਂਦਾ, ਬਟ ਮੈਨੂੰ ਉਸ ਤੋਂ ਮੈਂ ਥੋੜ੍ਹਾ ਜਿਹਾ ਬ੍ਰੇਕ ਲੈ ਕੇ ਹਮੇਸ਼ਾ ਇਹੀ ਚੀਜ਼ ਆਪਦੇ ਆਪ ਨਾਲ, ਮਤਲਬ ਆਪਦੇ ਆਪ ਨੂੰ ਕੁਐਸਚਨ ਕੀਤਾ ਕਿ ਵੀ ਕਿੱਥੇ ਕਮੀ ਰਹੀ। ਮੈਂ ਉਹ ਚੀਜ਼ਾਂ ਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਿਰਫ ਆਪਦੀਆਂ ਸਟਰੈਂਥਸ 'ਤੇ ਫੋਕਸ ਨਾ ਕਰਦੇ ਹੋਏ ਆਪਦੇ ਵੀਕਨੈਸਿਸ ਅਤੇ ਚੈਲੰਜਸ 'ਤੇ ਵੀ ਫੋਕਸ ਕੀਤਾ ਅਤੇ ਉਹਨਾਂ ਨੂੰ ਓਵਰਕਮ ਕ ਕਰਨ ਦੀ ਕੋਸ਼ਿਸ਼ ਕੀਤੀ।
ਜੀ ਹਾਂ, ਆਪਾਂ ਤੁਸੀਂ ਵੀ ਸਰਹੱਦੀ ਜ਼ਿਲ੍ਹੇ ਦੇ ਰਹਿਣ ਵਾਲੇ ਹੋ, ਫਾਜ਼ਿਲਕਾ ਸਰਹੱਦੀ ਜ਼ਿਲ੍ਹਾ, ਤੁਸੀਂ ਵੀ ਦੇਖਦੇ ਹੋ ਕਿ ਅਜੇ ਕਿਤੇ ਨਾ ਕਿਤੇ ਜਿਹੜੀਆਂ ਲੜਕੀਆਂ ਨੇ ਉਹਨਾਂ ਦੇ ਵਿੱਚ ਸਿੱਖਿਆ ਦੀ ਵੀ ਘਾਟ ਆ ਜਾਂ ਸਾਡੇ ਕੋਲ ਸਿੱਖਿਆ ਪ੍ਰਬੰਧ ਨਹੀਂ ਹੈਗੇ। ਕਈ ਵਾਰੀ ਕੀ ਹੁੰਦਾ ਕਿ ਉਹ ਆਪਣਾ ਅੱਗੇ ਤਾਂ ਜਾਣਾ ਚਾਹੁੰਦੀਆਂ ਨੇ, ਪਰ ਉਹ ਫਿਰ ਉੱਥੇ ਕਿਤੇ ਨਾ ਕਿਤੇ ਕਾਰਨਾਂ ਕਰਕੇ ਰਹਿ ਜਾਂਦੀਆਂ ਨੇ। ਅੱਜ ਤੁਸੀਂ ਜਿਸ ਮੁਕਾਮ 'ਤੇ ਪਹੁੰਚੇ ਹੋ, ਇਸ ਮੁਕਾਮ ਨੂੰ ਦੇਖਦੇ ਹੋਇਆਂ ਤੁਸੀਂ ਲੜਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਮੇਰਾ ਲੜਕੀਆਂ ਲਈ ਇੱਕ ਹੀ ਸੰਦੇਸ਼ ਹੈ ਕਿ ਜੇ ਤੁਸੀਂ ਸਭ ਤੋਂ ਪਹਿਲਾਂ ਤਾਂ ਸੁਪਨਾ ਦੇਖਣਾ ਤੁਹਾਡਾ ਕੰਮ ਹੈ। ਜੇ ਤੁਸੀਂ ਕਦੇ ਉਹ ਡਰੀਮਸ ਨਹੀਂ ਦੇਖੋਗੇ ਤਾਂ ਫੁੱਲਫਿਲ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਸਭ ਤੋਂ ਪਹਿਲਾਂ ਕੋਈ ਵੀ ਸੁਪਨਾ ਜ਼ਰੂਰ ਦੇਖੋ, ਕੋਈ ਵੀ ਆਪਦਾ ਇੱਕ ਟਾਰਗੇਟ ਜ਼ਰੂਰ ਬਣਾਓ ਅਤੇ ਕਦੇ ਵੀ ਇਹ ਨਾ ਸੋਚੋ ਕਿ ਮੈਂ ਕਿਸੇ ਤੋਂ ਘੱਟ ਹਾਂ। ਹਮੇਸ਼ਾ ਆਪਦੇ ਆਪ ਨੂੰ ਇਕੁਅਲੀ ਕੰਪੀਟੈਂਟ ਸਮਝੋ ਅਤੇ ਇਹਦੇ ਨਾਲ ਨਾਲ ਉਹਨਾਂ ਦੇ ਪੇਰੈਂਟਸ ਨੂੰ ਵੀ ਚਾਹੀਦਾ ਹੈ ਕਿ ਜੇ ਤੁਹਾਡੇ ਬੱਚਿਆਂ ਨੇ ਕੁਛ ਟਾਰਗੇਟ ਬਣਾਇਆ ਤਾਂ ਤੁਸੀਂ ਉਹਨਾਂ ਦੀ ਹੈਲਪ ਕਰੋ ਉਹ ਅਚੀਵ ਕਰਨ ਲਈ, ਰਾਦਰ then just ਉਹਨਾਂ ਦੇ ਡਿਸੀਜਨ 'ਤੇ ਕੁਐਸਚਨ ਕਰਨ ਦਾ। ਉਹਨਾਂ ਦੀ ਭਾਵਨਾਵਾਂ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ। ਅਤੇ ਸਭ ਤੋਂ ਜ਼ਿਆਦਾ ਤਾਂ ਇੰਟਰਨੈਟ ਅੱਜ ਕੱਲ੍ਹ ਆਲਮੋਸਟ ਹਰ ਥਾਂ 'ਤੇ ਐਕਸੈਸੀਬਲ ਹੈ। ਜਿਵੇਂ ਕਿ ਅੱਜ ਕੱਲ੍ਹ ਹਰ ਕਿਸੇ ਕੋਲ ਆਪਦਾ ਫੋਨ ਹੈ ਅਤੇ ਮੋਬਾਇਲ ਫੋਨ ਦਾ ਵਧੀਆ ਇੰਟਰਨੈਟ ਦਾ ਯੂਜੇਜ ਕੀਤਾ ਜਾਵੇ ਅਤੇ ਔਨਲਾਈਨ ਪੜ੍ਹਾਈ ਨੂੰ ਵੀ ਉਨੀ ਹੀ ਇੰਪੋਰਟੈਂਸ ਦਿੱਤੀ ਜਾ ਸਕਦੀ ਹੈ। ਜੇ ਕੋਈ ਕੋਚਿੰਗ ਲੈਣ ਕਿਤੇ ਹੋਰ ਨਹੀਂ ਜਾ ਸਕਦਾ ਤਾਂ ਐਟਲੀਸਟ ਔਨਲਾਈਨ ਪੜ੍ਹਾਈ ਕੀਤੀ ਜਾ ਸਕਦੀ ਹੈ, ਕਿਉਂਕਿ ਫਰੀ ਵੀ ਬਹੁਤ ਸਾਰੇ ਸੋਰਸਿਸ ਅਵੇਲੇਬਲ ਨੇ। ਬਸ ਮੈਂ ਇਹੀ ਕਹਿਣਾ ਚਾਹੂੰਗੀ, ਸਭ ਤੋਂ ਪਹਿਲਾਂ ਤਾਂ ਸੁਪਨੇ ਜ਼ਰੂਰ ਦੇਖੋ, ਕਿਉਂਕਿ ਉਹ ਸਾਕਾਰ ਜ਼ਰੂਰ ਹੁੰਦੇ ਨੇ।
ਇਹ ਸਨ ਸਾਡੇ ਨਾਲ ਸਿਮਰਨ, ਜੋ ਇੰਡੀਅਨ ਆਰਮੀ ਦੇ ਵਿੱਚ ਲੈਫਟੀਨੈਂਟ ਅਹੁਦੇ 'ਤੇ ਗਏ ਨੇ ਔਰ ਬਿਲਕੁਲ ਛੋਟੇ ਜਿਹੇ ਕਹਿ ਲਈਏ ਪਿੰਡ ਤੋਂ ਨੇ ਔਰ ਜੇਕਰ ਅਸੀਂ ਕਹੀਏ ਤਾਂ ਸਰਹੱਦੀ ਜ਼ਿਲ੍ਹੇ ਤੋਂ ਨੇ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਕੀ ਦੇਖਦੇ ਹਾਂ ਕਿ ਕਾਲਜੀ ਪੜ੍ਹਾਈ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਹੁੰਦੇ ਆ, ਐਨ ਸੀ ਸੀ ਜਾਂ ਹੋਰ ਜਿਹੜੀਆਂ ਇੱਦਾਂ ਸੋਸ਼ਲ ਸਰਵਿਸ ਵਾਲੀਆਂ ਸਕੀਮਜ਼ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜ਼ਿਆਦਾ ਹਿੱਸਾ ਨਹੀਂ ਲੈਂਦੇ ਜਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਗਨੋਰ ਕਰ ਦਿੰਦੇ ਆ। ਪਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਇਹਨਾਂ ਨੇ ਪ੍ਰਾਪਤੀ ਕੀਤੀ ਹੈ, ਉਹ ਦੱਸ ਰਹੇ ਨੇ ਕਿ ਉਹਨਾਂ ਨੂੰ ਐਨ ਸੀ ਸੀ ਦੇ ਜ਼ਰੀਏ ਇਹ ਪਤਾ ਲੱਗਾ ਔਰ ਇਸ ਲੈਵਲ 'ਤੇ ਉਹ ਗਏ। ਹਾਲਾਂਕਿ ਉਹ ਸੱਤ ਵਾਰ ਨਾਕਾਮ ਰਹੇ ਨੇ ਔਰ ਅੱਠ ਵਾਰ ਜਿਹੜੀ ਆ ਉਹ ਇਸ ਖੇਤਰ ਦੇ ਵਿੱਚ ਸਫਲ ਹੋਏ ਨੇ। ਉਹਨਾਂ ਦੀ ਸਫਲਤਾ ਦੀ ਜਿਹੜੀ ਕਹਾਣੀ ਆ, ਇਹ ਤੁਹਾਡੇ ਲਈ ਜ਼ਰੂਰ ਇੱਕ ਪ੍ਰੇਰਨਾ ਸਰੋਤ ਬਣਦੀ ਹੈ ਔਰ ਅਸੀਂ ਕਵਾਂਗੇ ਇਸੇ ਤਰ੍ਹਾਂ ਜਿਹੜਾ ਲੜਕੀਆਂ ਨੂੰ ਔਰ ਨੌਜਵਾਨਾਂ ਨੂੰ ਵੀ ਕਿਤੇ ਨਾ ਕਿਤੇ ਕਾਲਜੀ ਪੜ੍ਹਾਈ ਦੇ ਦੌਰਾਨ ਅਜਿਹੇ ਚਿਹਰਿਆਂ ਤੋਂ ਜ਼ਰੂਰ ਆਪਣੀ ਆਪ ਨੂੰ ਇੱਕ ਸਰੋ ਪ੍ਰੇਰਨਾ ਸਰੋਤ ਮੰਨ ਕੇ ਅੱਗੇ ਵਧਣ ਦੇ ਲਈ ਆਉਣਾ ਚਾਹੀਦਾ ਹੈ। Daily Post Punjab Haryana Himachal ਲਈ ਫਾਜ਼ਿਲਕਾ ਤੋਂ ਨਿਸ਼ਾਨ ਸਿੰਘ ਸੰਧੂ।